ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਰਾਗ ਗੌੜੀ ਗੁਆਰੇ ਦੀ ਮਹੱਲਾ ਪੰਜਵਾ ਅਸ਼ਟਪਦੀਆ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਗੁਰ ਪ੍ਰਸਾਦ। ਜਬ ਇਹੋ ਮਨ ਮਹਿ ਕਰਤ ਗੁਮਾਨਾ।
ਜਬ ਇਹੋ, ਇੱਥੇ ਲੱਗੇਗਾ ਵਿਸਰਾਮ।
ਜਬ ਇਹੋ ਮਨ ਮਹਿ ਕਰਤ ਗੁਮਾਨਾ, ਤਬ ਇਹੋ ਬਾਵਰ ਫਿਰਤ ਬਿਗਾਨਾ।
ਹਾਂ, ਇਹ ਵੀ ਤਬ ਇਹੋ, ਇੱਥੇ ਵਿਸਰਾਮ। ਬਾਵਰ ਫਿਰਤ ਬੇਗਾਨਾ।
ਜਬ ਇਹ ਹੁਆ ਸਗਲ ਕੀ ਰੀਨਾ।
ਜਬ ਇਹੋ ਹੁਆ।
ਜਬ ਇਹ ਹੁਆ ਸਗਲ ਕੀ ਰੀਨਾ, ਤਾ ਤੇ ਰਮਈਆ ਘਟ ਘਟ ਚੀਨਾ। ਸਹਿਜ ਸੁਹੇਲਾ ਫਲ ਮਸਕੀਨੀ, ਸਤਿਗੁਰ ਆਪਣੈ ਮੋਹਿ ਦਾਨ ਦੀਨੀ। ਰਹਾਉ। ਜਬ ਕਿਸ ਕੋ ਇਹੋ ਜਾਣਸ ਮੰਦਾ, ਤਬ ਸਗਲੇ ਇਸ ਮਿਲਹਿ ਫੰਦਾ। ਤਬ ਸਗਲੇ ਇਸ ਮਿਲਹਿ ਫੰਦਾ।
ਫੰਦਾ।
ਮੇਰ ਤੇਰ ਜਬ ਇਨਹਿ ਚੁਕਾਈ, ਤਾ ਤੇ ਇਸ ਸੰਗ ਨਹੀਂ ਬੈਰਾਈ।
ਤਾ ਤੇ ਇਸ ਸੰਗ ਨਹੀਂ ਬੈਰਾਈ।
ਜਬ ਇਨ ਆਪਣੀ ਆਪਣੀ ਧਾਰੀ।
ਪਹਿਲਾ ਆਪਣੀ ਹੈ ਔਂਕੜ ਦੇ ਨਾਲ, ਦੂਜਾ ਆਪਣੀ ਹੈ, ਧਿਆਨ ਨਾਲ ਉਚਾਰਨ ਕਰਨਾ ਹੈ। ਜਬ ਇਨ ਆਪਣੀ ਆਪਣੀ ਧਾਰੀ।
ਤਬ ਇਸ ਕੋ ਹੈ ਮੁਸ਼ਕਲ ਭਾਰੀ। ਜਬ ਇਨ ਕਰਣੈ ਹਾਰ ਪਛਾਤਾ, ਤਬ ਇਸਨੋ ਨਾਹੀ ਕਿਛ ਤਾਤਾ।
ਤਾਤਾ ਕਸ ਕੇ ਬੋਲਣਾ।
ਜਬ ਇਨ ਆਪਣੋ ਬਾਧਿਓ ਮੋਹਾ।
ਜਬ ਇਨ, ਇਨ ਕਸ ਕੇ ਨਹੀਂ ਬੋਲਣਾ। ਜਬ ਇਨ ਆਪਣੋ ਵਾਧਿਓ ਮੋਹਾ।
ਜਬ ਇਨ ਆਪਣੋ ਬਾਧਿਓ ਮੋਹਾ, ਆਵੈ ਜਾਏ ਸਦਾ ਜਮ ਜੋਹਾ। ਜਬ ਇਸ ਤੇ ਸਭ ਬਿਨਸੇ ਭਰਮਾ, ਭੇਦ ਨਾਹੀ ਹੈ ਪਾਰ ਬ੍ਰਹਮਾ।
ਹਾਂ, ਭੇਦ ਨਾਹੀ ਹੈ ਪਾਰ ਬ੍ਰਹਮਾ।
ਜਬ ਇਨ
ਜਬ ਇਨ।
ਕਿਛ ਕਰ ਮਾਨੇ ਭੇਦਾ, ਤਬ ਤੇ ਦੂਖ ਡੰਡ ਅਰ ਖੇਦਾ। ਜਬ ਇਨ ਏਕੋ ਏਕੀ ਬੂਝਿਆ।
ਹਾਂ, ਬੁੱਝਿਆ ਕਸ ਕੇ ਬੋਲਣਾ।
ਤਬ ਤੇ ਇਸਨੋ ਸਭ ਕਿਛ ਸੂਝਿਆ।
ਤਬ ਤੇ ਇਸਨੋ, ਤਬ ਤੇ ਇਸਨੋ।
ਸਭ ਕਿਛ ਸੂਝਿਆ।
ਜਬ ਇਹੋ ਧਾਵੈ ਮਾਇਆ ਅਰਥੀ।
ਜਬ ਇਹੋ ਧਾਵੈ।
ਜਬ ਇਹੋ ਧਾਵੈ ਮਾਇਆ ਅਰਥੀ, ਨਹਿ ਤ੍ਰਿਪਤਾਵੈ ਨਹਿ ਤਿਸ ਲਾਥੀ। ਜਬ ਇਸ ਤੇ ਇਹੋ ਹੋਇਓ ਜੌਲਾ।
ਹਾਂ, ਜੌਲਾ ਥੋੜਾ ਜਿਹਾ ਕੱਸ ਕੇ ਹੀ ਬੋਲਣਾ ਹੈ। ਜਬ ਇਸ ਤੇ ਇਹੋ ਹੋਇਓ ਜੌਲਾ।
ਪੀਛੈ ਲਾਗ ਚੱਲੀ ਉਠ ਕੌਲਾ।
ਹਾਂ, ਪਿੱਛੇ ਲਾਗ ਚੱਲੀ ਉੱਠ ਕੌਲਾ।
ਕਰ ਕਿਰਪਾ ਜੋ ਸਤਿਗੁਰ ਮਿਲਿਓ, ਮਨ ਮੰਦਰ ਮਹਿ ਦੀਪਕ ਜਲਿਓ। ਜੀਤ ਹਾਰ ਕੀ ਸੋਝੀ ਕਰੀ, ਤੋ ਇਸ ਘਰ ਕੀ ਕੀਮਤ ਪਰੀ। ਕਰਨ ਕਰਾਵਨ ਸਭ ਕਿਛ ਏਕੈ, ਆਪੇ ਬੁੱਧ ਵਿਚਾਰ ਵਿਵੇਕੈ। ਦੂਰ ਨ ਨੇਰੈ ਸਭ ਕੈ ਸੰਗਾ।
ਵੈਸੇ ਇੱਥੇ ਹੀ ਵਿਸਰਾਮ ਲਾਉਣਾ ਹੈ, ਦੂਰ ਨਾ ਨੇਰ ਸਭ ਕੈ ਸੰਗਾ। ਤੇ ਹੁਣ ਜੇ ਇਸ ਤਰ੍ਹਾਂ ਵੀ ਲੱਗ ਜਾਂਦਾ ਹੈ, ਦੂਰ ਨਾ ਨੇਰੈ ਸਭ ਕੈ ਸੰਗਾ, ਪਰ ਮੇਨ ਵਿਸਰਾਮ ਇਹੀ ਹੈ, ਦੂਰ ਨਾ ਨੇਰੈ, ਨਾ ਉਹ ਦੂਰ ਹੈ ਨਾ ਨੇੜੇ ਹੈ, ਉਹ ਤਾਂ ਵਾਹਿਗੁਰੂ ਨਾਲ ਹੈ ਸਾਰਿਆਂ ਦੇ।
ਸੱਚ ਸਾਲਾਹਨ ਨਾਨਕ ਹਰ ਰੰਗਾ।
ਗੌੜੀ ਮਹੱਲਾ ਪੰਜਵਾ। ਗੁਰ ਸੇਵਾ ਤੇ ਨਾਮੇ ਲਾਗਾ, ਤਿਸ ਕਾ ਮਿਲਿਆ ਜਿਸ ਮਸਤਕ ਭਾਗਾ। ਜਿਸ ਕੈ ਹਿਰਦੈ ਰਵਿਆ ਸੋਇ, ਮਨ ਤਨ ਸੀਤਲ ਨਿਹਚਲ ਹੋਇ। ਐਸਾ ਕੀਰਤਨ ਕਰ ਮਨ ਮੇਰੇ, ਈਹਾ ਊਹਾ ਜੋ ਕਾਮ ਤੇਰਾ। ਰਹਾਉ। ਜਾਸ ਜਪਤ ਭਉ ਅਪਦਾ ਜਾਇ, ਧਾਵਤ ਮਨੁਆ ਆਵੈ ਠਾਇ। ਜਾਸ ਜਪਤ ਫਿਰ ਦੂਖ ਨਾ ਲਾਗੈ, ਜਾਸ ਜਪਤ ਫਿਰ ਹਉਮੈ ਭਾਗੈ।
ਫਿਰ ਨਹੀਂ ਹੈ ਵਿੱਚ।
ਜਾਸ ਜਪਤ ਇਹ ਹਉਮੈ ਭਾਗੈ।
ਜਾਸ
ਜਾਸ ਜਪਤ ਵਸ ਆਵਹਿ ਪੰਚਾ।
ਵਸ ਕਸ ਕੇ ਬੋਲਣਾ ਹੈ।
ਜਾਸ ਜਪਤ ਹਿਰਦੈ ਅੰਮ੍ਰਿਤ ਸੰਚਾ। ਜਾਸ ਜਪਤ ਇਹ ਤ੍ਰਿਸ਼ਨਾ ਬੁਝੈ।
ਬੁਝੈ ਪਦ ਪੋਲਾ ਹੀ ਉਚਾਰਨ ਕਰਨਾ ਹੈ।
ਜਾਸ ਜਪਤ ਹਰ ਦਰਗਹਿ ਸਿੱਜੈ।
ਸਿੱਝੈ ਕਸ ਕੇ ਉਚਾਰਨ ਕਰਨਾ ਹੈ।
ਜਾਸ ਜਪਤ ਕੋਟ ਮਿਟਹਿ ਅਪਰਾਧ। ਜਾਸ ਜਪਤ ਹਰ ਹੋਵਹਿ ਸਾਧ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਾਸ ਜਪਤ ਹਰ, ਇੱਥੇ ਵਿਸਰਾਮ ਲਾਉਣਾ ਹੈ। ਹੋਵਹਿ ਸਾਧ।
ਜਾਸ ਜਪਤ ਮਨ ਸੀਤਲ ਹੋਵੈ। ਜਾਸ ਜਪਤ ਮਲ ਸਗਲੀ ਖੋਵੈ। ਜਾਸ ਜਪਤ ਰਤਨ ਹਰ ਮਿਲੈ।
ਸੱਸਾ ਪੂਰਾ ਉਚਾਰਨ ਕਰਨਾ ਹੈ। ਜਾਸ ਜਪਤ, ਜਾਸ ਯਾਨੀ ਇਉਂ ਫਿੱਕਾ ਜਾਂ ਨਹੀਂ ਰਹਿਣਾ ਚਾਹੀਦਾ ਸੱਸਾ, ਪੂਰਾ ਸ਼ੁੱਧ ਬੋਲਣਾ ਹੈ। ਜਾਸ ਜਪਤ ਨਖੇਰ ਕੇ ਪੜਨਾ ਹੈ। ਜਾਸ ਜਪਤ ਰਤਨ ਹਰ ਮਿਲੈ।
ਜਾਸ ਜਪਤ ਰਤਨ ਹਰ ਮਿਲੈ, ਬਹੁਰ ਨ ਛੋਡੈ ਹਰ ਸੰਗ ਹਿਲੈ। ਜਾਸ ਜਪਤ ਕਈ ਬੈਕੁੰਠ ਵਾਸ।
ਹਿਲੈ ਪੋਲਾ।
ਜਾਸ ਜਪਤ ਸੁਖ ਸਹਜ ਨਿਵਾਸ। ਜਾਸ ਜਪਤ ਇਹ ਅਗਨ ਨ ਪੋਹੈ।
ਜਾਸ ਜਪਤ ਇਹ ਅਗਨ ਨ ਪੋਹਤ।
ਜਾਸ ਜਪਤ ਇਹ ਅਗਨ ਨ ਪੋਹਤ। ਜਾਸ ਜਪਤ ਇਹ ਕਾਲ ਨ ਜੋਹਤ। ਜਾਸ ਜਪਤ ਤੇਰਾ ਨਿਰਮਲ ਮਾਥਾ।
ਮਾਥਾ ਪਦ ਜਿਹੜਾ ਕਸ ਕੇ ਉਚਾਰਨ ਕਰਨਾ।
ਜਾਸ ਜਪਤ ਸਗਲਾ ਦੁਖ ਲਾਥਾ। ਜਾਸ ਜਪਤ ਮੁਸ਼ਕਲ ਕਛੂ ਨਾ ਬਨੈ। ਜਾਸ ਜਪਤ ਸੁਣ ਅਨਹਤ ਧੁਨੈ।
ਧੁਨੈ ਪੋਲਾ ਹੀ ਉਚਾਰਨ ਕਰਨਾ।
ਜਾਸ ਜਪਤ ਇਹ ਨਿਰਮਲ ਸੋਇ। ਜਾਸ ਜਪਤ ਕਮਲ ਸੀਧਾ ਹੋਇ।
ਸਿੱਧਾ ਭਾਰਾ ਉਚਾਰਨ ਕਰਨਾ ਧੱਦੇ ਨਾਲ। ਜਾਸ ਜਪਤ ਕਮਲ ਸਿੱਧਾ ਹੋਏ।
ਗੁਰ ਸੁਭ ਦ੍ਰਿਸ਼ਟ ਸਭ ਉਪਰ ਕਰੀ।
ਗੁਰ ਪਾਤੇ ਯਮਕ ਲਾ ਦੇਣੀ ਹੈ। ਗੁਰ ਸੁਭ ਦ੍ਰਿਸ਼ਟ, ਇਥੇ ਵਿਸਰਾਮ, ਸਭ ਉੱਪਰ ਕਰੀ।
ਗੁਰ ਸੁਭ ਦ੍ਰਿਸ਼ਟ
ਸੁਭ ਦ੍ਰਿਸ਼ਟ।
ਗੁਰ ਸੁਭ ਦ੍ਰਿਸ਼ਟ ਸਭ ਉਪਰ ਕਰੀ। ਜਿਸ ਕਾ ਹਿਰਦੈ ਮੰਤਰ ਦੇ ਹਰੀ। ਅਖੰਡ ਕੀਰਤਨ ਤਿਨ ਭੋਜਨ ਚੂਰਾ। ਕਹ ਨਾਨਕ ਜਿਸ ਸਤਿਗੁਰ ਪੂਰਾ।
ਗੌੜੀ ਮਹੱਲਾ ਪੰਜਵਾ। ਗੁਰ ਕਾ ਸ਼ਬਦ ਰਿਦ ਅੰਤਰ ਧਾਰੈ, ਪੰਚ ਜਨਾ ਸਿਉ ਸੰਗ ਨਿਵਾਰੈ। 10 ਇੰਦਰੀ ਕਰ ਰਾਖੈ ਵਾਸ। 10 ਪੋਲਾ ਬੋਲਣਾ। ਤਾ ਕੈ ਆਤਮੈ ਹੋਏ ਪਰਗਾਸ। ਐਸੀ ਦ੍ਰਿੜਤਾ ਤਾ ਕੈ ਹੋਏ, ਜਾ ਕਉ ਦਇਆ ਮਇਆ ਪ੍ਰਭ ਸੋਏ। ਰਹਾਉ। ਸਾਜਨ ਦੁਸ਼ਟ ਜਾ ਕੈ ਏਕ ਸਮਾਨੈ, ਜੀਤਾ ਬੋਲਣ ਤੀਤਾ ਗਿਆਨੈ, ਜੀਤਾ ਸੁਣਨਾ ਤੀਤਾ ਨਾਮ। ਜੀਤਾ ਸੁਣਨਾ, ਇੱਥੇ ਵਿਸਰਾਮ ਲਾ ਦੇਣਾ। ਤੀਤਾ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ, ਫਿਰ ਨਾਮ। ਜੀਤਾ ਪੇਖਣ ਤੀਤਾ ਧਿਆਨ, ਸਹਜੇ ਜਾਗਣ ਸਹਜੇ ਸੋਏ, ਸਹਜੇ ਹੋਤਾ ਜਾਏ ਸੋ ਹੋਏ।
ਜਾਣਦੇ ਹੋ?
ਹਾਂਜੀ।
ਸਹਜੇ ਹੋਤਾ ਜਾਏ ਸੋ ਹੋਏ, ਸਹਿਜ ਬੈਰਾਗ ਸਹਜੇ ਹੀ ਹਸਨਾ। ਹਸਨਾ ਥੋੜਾ ਜਿਹਾ ਕਸ ਕੇ ਬੋਲਣਾ। ਸਹਜੇ ਚੂਪ ਸਹਜੇ ਹੀ ਜਪਨਾ, ਸਹਜੇ ਭੋਜਨ ਸਹਜੇ ਭਾਉ, ਸਹਜੇ ਮਿਟਿਓ ਸਗਲ ਦੁਰਾਉ। ਸਹਜੇ ਹੋਆ ਸਾਧੂ ਸੰਗ, ਸਹਿਜ ਮਿਲਿਓ ਪਾਰ ਬ੍ਰਹਮ ਨਿਸੰਗ। ਸਹਜੇ ਗ੍ਰਹਿ ਮਹਿ ਸਹਿਜ ਉਦਾਸੀ, ਸਹਜੇ ਦੁਬਿਧਾ ਤਨ ਕੀ ਨਾਸੀ। ਇਹ ਸਹਜੇ ਤੇ ਵਿਸਰਾਮ ਲਾਉਣਾ। ਜਾ ਕੈ ਸਹਿਜ ਮਨ ਭਇਆ ਆਨੰਦ, ਤਾ ਕਉ ਭੇਟਿਆ ਪਰਮਾਨੰਦ। ਸਹਜੇ ਅੰਮ੍ਰਿਤ ਪੀਓ ਨਾਮ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸਹਜੇ ਅੰਮ੍ਰਿਤ ਪੀਓ ਨਾਮ। ਸਹਜੇ ਕੀਨੋ ਜੀ ਕੋ ਦਾਨ।
ਕਿੱਥੇ?
ਸਹਜੇ ਕੀਨੋ ਤੇ ਵਿਸਰਾਮ ਲਾ ਦੋ। ਜੀ ਕੋ ਇੱਥੇ ਠਮਕ, ਦਾਨ। ਸਹਿਜ ਕਥਾ ਮਹਿ ਆਤਮ ਰਸਿਆ, ਤਾ ਕੈ ਸੰਗ ਅਬਿਨਾਸੀ ਵਸਿਆ। ਸਹਜੇ ਆਸਣ ਅਸਥਿਰ ਭਾਇਆ, ਸਹਜੇ ਅਨਹਤ ਸ਼ਬਦ ਵਜਾਇਆ। ਇਹ ਵਿਸਰਾਮ ਸਹਜੇ ਤੇ ਲਾਉਣਾ ਹੈ। ਸਹਜੇ ਅਨਹਤ ਸ਼ਬਦ ਵਜਾਇਆ। ਸਹਜੇ ਰੋਣ ਝੁਣਕਾਰ ਸੁਹਾਇਆ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਸਹਜੇ ਤੇ ਵਿਸਰਾਮ ਹੈ। ਰੋਣ ਝੁਣਕਾਰ ਇਹ ਸੰਬੰਧਕ ਪਾਠ ਹੈਗਾ, ਇਕੱਠਾ ਨਹੀਂ ਕਰਨਾ। ਰੋਣ ਝੁਣਕਾਰ, ਝੁਣਕਾਰ ਨਹੀਂ ਕਹਿ ਦੇਣਾ ਕੱਗਾ ਲਾ ਕੇ, ਕੱਕਾ ਉਚਾਰਨ ਕਰਨਾ ਹੈ। ਰੋਣ ਝੁਣਕਾਰ, ਇੱਥੇ ਠਮਕ ਲਾ ਦੇਣੀ ਹੈ। ਫਿਰ ਬੋਲਣਾ ਸੁਹਾਇਆ। ਸੁਹਾਇਆ ਔਂਕੜ ਨਾਲ ਉਚਾਰਨ ਕਰਨਾ ਹੈ, ਸੋਹਾਇਆ ਹੋੜਾ ਨਹੀਂ ਬੋਲਣਾ। ਸਹਜੇ ਰੋਣ ਝੁਣਕਾਰ ਸੁਹਾਇਆ, ਤਾ ਕੈ ਘਰ ਪਾਰ ਬ੍ਰਹਮ ਸਮਾਇਆ। ਸਹਜੇ ਜਾ ਕਉ ਪਰਿਓ ਕਰਮਾ, ਸਹਜੇ ਗੁਰ ਭੇਟਿਓ ਸਚ ਧਰਮਾ। ਜਾ ਕੈ ਸਹਿਜ ਭਇਆ ਸੋ ਜਾਣੈ, ਜਾ ਕੈ ਸਹਿਜ ਭਇਆ ਸੋ ਜਾਣੈ। ਨਾਨਕ ਦਾਸ ਤਾ ਕੈ ਕੁਰਬਾਣੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।